ਕੈਨੇਡਾ ਦੇ ਐਡਮਿੰਟਨ ਸ਼ਹਿਰ ਵਿੱਚ ਪਿਛਲੇ ਦਿਨੀਂ ਪੰਜਾਬੀ ਮੂਲ ਦੇ ਸਿਕਿਉਰਿਟੀ ਗਾਰਡ ਨੌਜਵਾਨ ਵੀਹ ਸਾਲਾਂ ਦੇ ਹਰਸ਼ਾਨਦੀਪ ਸਿੰਘ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਇਹ ਖਬਰ ਤੁਸੀਂ ਪੜ੍ਹੀ, ਸੁਣੀ ਤੇ ਦੇਖੀ ਹੋਵੇਗੀ। ਹਰਿਆਣਾ ਸੂਬੇ ਦੇ ਅੰਬਾਲਾ ਸ਼ਹਿਰ ਦੇ ਲਾਗੇ ਪਿੰਡ ਵਿੱਚੋਂ ਕੈਨੇਡਾ ਪੜ੍ਹਨ ਆਇਆ ਹਰਸ਼ਾਨਦੀਪ ਸਿਰਫ ਵੀਹ ਸਾਲ ਦੀ ਉਮਰ ਵਿੱਚ ਰਾਤ ਨੂੰ ਇੱਕ ਅਪਾਰਟਮੈਂਟ ਬਿਲਡਿੰਗ ਦੀ ਰਾਖੀ ਕਰ ਰਿਹਾ ਸੀ, ਜਦੋਂ ਇੱਕ ਸਿਰਫਿਰੇ ਨੇ ਉਸ ਨੂੰ ਗੋਲੀ ਮਾਰ ਦਿੱਤੀ। ਜ਼ਰਾ ਸੁਣੋ, ਹਰਸ਼ਾਨਦੀਪ ਦੇ ਕਤਲ ਕੇਸ ਵਿੱਚ ਗ੍ਰਿਫਤਾਰ ਵਿਅਕਤੀ ਕੌਣ ਹੈ ਤੇ ਉਸ ਦਾ ਪਿਛਲਾ ਰਿਕਾਰਡ ਕਿਹੋ ਜਿਹਾ ਹੈ? ਸਰਕਾਰੀ ਅਦਾਰੇ ਪੈਰੋਲ ਬੋਰਡ ਆਫ ਕੈਨੇਡਾ ਦੇ ਦਸਤਾਵੇਜ਼ਾਂ ਵਿੱਚ ਤੀਹ ਸਾਲਾਂ ਦੇ ਇਵਾਨ ਚੇਜ਼ ਫਰਾਂਸਿਸ ਰੇਨ ਨਾਂ ਦੇ ਕਥਿਤ ਕਾਤਲ ਬਾਰੇ ਸਨਸਨੀਖੇਜ਼ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ। ਸਰਕਾਰੀ ਦਸਤਾਵੇਜ਼ ਦੱਸਦੇ ਹਨ ਕਿ ਇਸ ਵਿਅਕਤੀ ਦੇ ਪਿਛਲੇ ਅਪਰਾਧਾਂ ਦੀ ਸੂਚੀ ਬਹੁਤ ਲੰਬੀ ਹੈ। ਫਰਾਂਸਿਸ ਰੇਨ ਪਹਿਲਾਂ ਹੀ ਸਜ਼ਾ ਯਾਫਤਾ ਅਪਰਾਧੀ ਹੈ, ਜਿਸ ਉੱਪਰ ਅਗਵਾ ਕਰਨ, ਗੈਰ ਕਾਨੂੰਨੀ ਬੰਦੂਕ ਰੱਖਣ ਅਤੇ ਜੇਲ੍ਹ ਅੰਦਰ ਲੋਕਾਂ ਤੇ ਹਮਲਾ ਕਰਨ ਵਰਗੇ ਕੇਸ ਦਰਜ ਹਨ। ਪੈਰੋਲ ਬੋਰਡ ਦੇ ਦਸਤਾਵੇਜ਼ ਦੱਸਦੇ ਨੇ ਕਿ ਇਹ ਵਿਅਕਤੀ ਪਹਿਲਾਂ ਇੱਕ ਵਾਰ ਚੋਰੀ ਦੀ ਗੱਡੀ ਵਿੱਚ ਐਡਮਿੰਟਨ ਪੁਲਿਸ ਤੋਂ ਭੱਜਣ ਦੀ ਕੋਸ਼ਿਸ਼ ਵਿੱਚ ਫੜਿਆ ਗਿਆ ਤੇ ਉਸ ਵੇਲੇ ਇਹਦੇ ਕੋਲੋਂ ਨਸ਼ੀਲਾ ਪਦਾਰਥ ਮੈਥਮਫੈਟਾਮਾਈਨ ਤੇ ਇੱਕ ਵੱਢੀ ਹੋਈ ਬੈਰਲ ਵਾਲੀ ਬੰਦੂਕ ਬਰਾਮਦ ਹੋਈ ਸੀ ਤੇ ਇਸ ਕੇਸ ਵਿੱਚ ਉਹ ਜੇਲ੍ਹ ਦੀ ਸਜ਼ਾ ਭੁਗਤ ਚੁੱਕਾ ਹੈ। ਇਸ ਤੋਂ ਬਾਅਦ ਉਹਨੂੰ ਕੁਝ ਸ਼ਰਤਾਂ ਤਹਿਤ ਜੇਲ੍ਹ ਵਿੱਚੋਂ ਛੱਡਿਆ ਗਿਆ। ਫਿਰ ਦੋ ਵਾਰੀ ਸ਼ਰਤਾਂ ਦੀ ਉਲੰਘਣਾ ਕਰਨ ਕਰਕੇ ਜ਼ਮਾਨਤ ਵੀ ਰੱਦ ਕੀਤੀ ਗਈ। ਇਸ ਤੋਂ ਬਾਅਦ ਕਿਸੇ ਕੋਲੋਂ ਨਸ਼ਾ ਖਰੀਦਣ ਦੀ ਕੋਸ਼ਿਸ਼ ਕਰਦਾ ਵੀ ਫੜਿਆ ਗਿਆ। ਇਸ ਤੋਂ ਬਾਅਦ ਸਸਕੈਚੁਅਨ ਵੱਲ ਭੱਜ ਗਿਆ, ਜਿੱਥੇ ਉਸ ਨੂੰ ਹਾਈਵੇ ਦੇ ਉੱਪਰ ਕਿਸੇ ਦੀ ਗੱਡੀ ਖੋਹਣ ਦੀ ਕੋਸ਼ਿਸ਼ ਵਿੱਚ ਤਿੰਨ ਹੋਰ ਵਿਅਕਤੀਆਂ ਨਾਲ ਗ੍ਰਿਫਤਾਰ ਕੀਤਾ ਗਿਆ। ਉਸ ਦੀਆਂ ਜ਼ਮਾਨਤ ਦੀਆਂ ਸ਼ਰਤਾਂ ਵਿੱਚ ਨਸ਼ਿਆਂ ਤੋਂ ਅਤੇ ਗੈਂਗ ਗਤੀਵਿਧੀਆਂ ਤੋਂ ਪਰਹੇਜ਼ ਕਰਨ ਤੇ ਕੋਈ ਕੰਮਕਾਜ ਲੱਭਣ ਲਈ ਕਿਹਾ ਗਿਆ ਸੀ ਤੇ ਨਾਲ ਹੀ ਉਹਨੂੰ ਕਿਹਾ ਗਿਆ ਸੀ ਕਿ ਉਹ ਕਾਨੂੰਨੀ ਤਰੀਕਿਆਂ ਨਾਲ ਕੋਈ ਕਮਾਈ ਕਰੇ। ਇਸ ਦੋਸ਼ੀ ਬਾਰੇ ਇਹ ਵੀ ਪਤਾ ਲੱਗਾ ਕਿ ਉਸ ਦਾ ਪਾਲਣ ਪੋਸ਼ਣ ਬਹੁਤਾ ਵਧੀਆ ਨਹੀਂ ਹੋਇਆ ਤੇ ਛੋਟੀ ਉਮਰ ਵਿੱਚ ਹੀ ਹਿੰਸਾ ਅਤੇ ਨਸ਼ਿਆਂ ਵਿੱਚ ਸ਼ਾਮਲ ਹੋ ਗਿਆ। ਫਿਰ ਚੜ੍ਹਦੀ ਉਮਰੇ ਹੀ ਸਟਰੀਟ ਗੈਂਗ ਵਿੱਚ ਸ਼ਾਮਲ ਹੋਣ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੇ ਕਰੀਬ ਉਹ ਬਹੁਤ ਵਾਰ ਕਾਨੂੰਨ ਦੇ ਗ੍ਰਿਫਤ ਵਿੱਚ ਆਇਆ। ਕਈ ਵਾਰ ਉਸ ਕੋਲੋਂ ਨਸ਼ੇ ਫੜੇ ਗਏ। ਚੋਰੀ ਦੀ ਗੱਡੀ ਲੈ ਕੇ ਜਾਂਦੇ ਹੋਏ ਇਸ ਦੋਸ਼ੀ ਨੂੰ ਐਡਮਿੰਟਨ ਪੁਲਿਸ ਨੇ ਇੱਕ ਵਾਰ ਹੈਲੀਕਾਪਟਰ ਦੀ ਮਦਦ ਨਾਲ ਰੋਕਿਆ। ਕਈ ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਕਰਕੇ ਇਸ ਨੂੰ ਤਿੰਨ ਸਾਲ ਦੀ ਸਜ਼ਾ ਸੁਣਾਈ ਗਈ ਸੀ, ਪਰ ਜੇਲ੍ਹ ਵਿੱਚ ਹੀ ਉਸਨੇ ਇੱਕ ਸਾਥੀ ਕੈਦੀ ਉੱਪਰ ਹਮਲਾ ਬੋਲ ਦਿੱਤਾ। ਰਿਹਾਅ ਹੋਣ ਉਪਰੰਤ ਇਸ ਵਿਅਕਤੀ ਨੇ ਪੁਲਿਸ ਨੂੰ ਕਿਹਾ ਸੀ ਕਿ ਉਸਨੇ ਜੂਨ ਦੋ ਹਜ਼ਾਰ ਇੱਕੀ ਤੋਂ ਬਾਅਦ ਗੈਂਗ ਛੱਡ ਦਿੱਤੇ ਨੇ, ਪਰ ਉਸਦੇ ਸਰੀਰ ਤੇ ਬਣੇ ਹੋਏ ਟੈਟੂ ਦੱਸਦੇ ਨੇ ਕਿ ਉਹ ਅਜੇ ਬੰਦਾ ਨਹੀਂ ਸੀ ਬਣਿਆ ਤੇ ਗੈਂਗਸ ਵਿੱਚ ਸ਼ਾਮਲ ਸੀ। ਛੇ ਦਸੰਬਰ ਨੂੰ ਹਰਸ਼ਾਨਦੀਪ ਤੇ ਹਮਲਾ ਕਰਨ ਵੇਲੇ ਇਵਾਨ ਚੇਜ਼ ਦੇ ਨਾਲ ਇੱਕ ਜੂਡਿਥ ਸੋਲਟੀਅਕਸ ਨਾਂ ਦੀ ਔਰਤ ਵੀ ਸ਼ਾਮਲ ਸੀ ਤੇ ਇਹ ਦੋਵੇਂ ਇਸ ਵੇਲੇ ਸਲਾਖਾਂ ਪਿੱਛੇ ਨੇ। ਵਰਣਨਯੋਗ ਹੈ ਕਿ ਜੂਡਿਥ ਨਾਂ ਦੀ ਇਸ ਔਰਤ ਦਾ ਰਿਕਾਰਡ ਵੀ ਮੁਜਰਮਾਨਾ ਹੈ ਤੇ ਉਹ ਤਿੰਨ ਸਾਲ ਦੀ ਸਜ਼ਾ ਭੁਗਤ ਚੁੱਕੀ ਹੈ। ਇਸ ਘਟਨਾ ਨੇ ਪੂਰੇ ਭਾਈਚਾਰੇ ਨੂੰ ਹਿਲਾ ਕੇ ਰੱਖ ਦਿੱਤਾ ਹੈ ਤੇ ਸਵਾਲ ਖੜ੍ਹੇ ਹੋ ਰਹੇ ਨੇ ਕਿ ਕੀ ਅਪਰਾਧਿਕ ਬਿਰਤੀਆਂ ਵਾਲੇ ਲੋਕਾਂ ਦਾ ਕੋਈ ਇਲਾਜ ਨਹੀਂ ਜਾਂ ਕੈਨੇਡੀਅਨ ਕਾਨੂੰਨ ਹੀ ਜ਼ਿਆਦਾ ਨਰਮ ਹਨ।